ਆ ਕੈਨੇਡਾ 'ਚ ਸੜਕ ਤੇ ਪੰਜਾਬੀ ਕੁੜੀ ਪੀਜ਼ੇ ਦਾ ਆਫਰ ਲੱਗਾ ਹੈ ਤੇ ਉਹਦੀ ਮਸ਼ਹੂਰੀ ਕਰ ਰਹੀ ਹੈ ਤੇ ਕਹਿ ਰਹੇ ਨੇ ਕਿ ਕੁੜੀ ਬੜੀ ਮਿਹਨਤੀ ਹੈ, ਵਿਦੇਸ਼ ਜਾ ਕੇ ਕਮਾਈ ਕਰ ਰਹੀ ਹੈ। ਪਰ ਉੱਥੇ ਹੀ ਦੋਸਤੋ, ਆ ਕੁੜੀ ਵੇਖੋ, ਇਹ ਪੰਜਾਬ ਦੀ ਧੀ ਪੰਜਾਬ 'ਚ ਪੰਪ ਤੇ ਕੰਮ ਕਰਦੀ ਹੈ ਤੇ ਲੋਕ ਇਹਨਾਂ ਦੋਵਾਂ ਵੀਡੀਓਜ਼ ਨੂੰ ਕੰਪੇਅਰ ਕਰਕੇ ਕਹਿੰਦੇ ਨੇ ਕਿ ਜਿਹਨੇ ਪੰਜਾਬ ਦੇ ਪੰਪ ਤੇ ਕੰਮ ਕਰਦੀ ਇਸ ਭੈਣ ਨੇ ਕਮਾਉਣੇ ਨੇ, ਉਹਨੇ ਤਾਂ ਕੈਨੇਡਾ ਵਾਲੀ ਨੇ ਇੱਕੇ ਦਿਨ 'ਚ ਕਮਾ ਲੈਣੇ ਨੇ। ਆ ਹਾਲ ਹੈ ਦੋਸਤੋ ਆਪਣੇ ਲੋਕਾਂ ਦਾ, ਜਿਹੜਾ ਪੰਜਾਬ 'ਚ ਕੰਮ ਕਰਦਾ ਹੈ ਉਹਨੂੰ ਬੰਦਾ ਨਹੀਂ ਸਮਝਦੇ। ਤੇ ਸਭ ਤੋਂ ਵੱਡੀ ਗੱਲ ਜੋ ਕੌੜੀ ਲੱਗੇਗੀ ਪਰ ਹੈ ਸੱਚਾਈ, ਜੇ ਕਿਧਰੇ ਆ ਪੀਜੇ ਵੇਚਣ ਵਾਲੀ ਕੁੜੀ ਪੰਜਾਬ 'ਚ ਆ ਕੇ ਕਿਸੇ ਮੁੰਡੇ ਨਾਲ ਵਿਆਹ ਕਰਾਏ ਤਾਂ ਪੰਜਾਬ ਰਹਿੰਦਾ ਮੁੰਡਾ ਇਸ ਕੁੜੀ ਤੇ ਚਾਲੀ ਲੱਖ ਰੁਪਈਆ ਵੀ ਖਰਚ ਸਕਦਾ ਹੈ, ਵਿਆਹ ਤੇ ਵੀ ਸਾਰਾ ਖਰਚਾ ਕਰ ਸਕਦਾ ਹੈ ਤੇ ਫਿਰ ਚਾਹੇ ਕੁੜੀ ਸੱਦੇ ਨਾ ਸੱਦੇ, ਉਹ ਕੁੜੀ ਦੀ ਮਰਜ਼ੀ ਹੈ। ਇਹ ਕੌੜੀ ਸੱਚਾਈ ਹੈ ਦੋਸਤੋ, ਔਰ ਇਹ ਗੱਲਾਂ ਮੈਂ ਖੁਦ ਤੋਂ ਨਹੀਂ ਕਹਿ ਰਿਹਾ, ਇਹ ਪੰਜਾਬ ਦੇ ਲੋਕ ਖੁਦ ਕਹਿ ਰਹੇ ਨੇ। ਜਿਵੇਂ ਕਿ ਪਹਿਲੇ ਨੇ ਗਾਲ ਕੱਢ ਕੇ ਲਿਖਿਆ, ਜਿਹਨੇ ਤੁਹਾਨੂੰ ਸਾਲ ਦੇ ਬੰਨੇ ਨੇ, ਉਹਨੇ ਕੈਨੇਡਾ ਵਾਲੀ ਨੇ ਪਰ ਡੇ ਕਮਾ ਲੈਣੇ ਨੇ। ਆ ਮਾਨਸਿਕਤਾ ਵੇਖੋ ਦੋਸਤੋ ਕੈਨੇਡਾ ਵਾਲੇ ਪੰਜਾਬੀਆਂ ਦੀ, ਪੰਜਾਬ 'ਚ ਮਿਹਨਤ ਕਰਨ ਵਾਲੇ ਨੂੰ ਬੰਦਾ ਨਹੀਂ ਸਮਝਦੇ। ਵੇਖੋ ਕਿਵੇਂ ਗਾਲ ਕੱਢ ਕੇ ਕਹਿ ਰਿਹਾ ਕਿ ਤੁਹਾਨੂੰ ਉਹਨੇ ਪੈਸੇ ਕਮਾਉਣ ਲੱਗਿਆ ਸਾਲ ਲੱਗ ਜਾਣਾ, ਇਹ ਉਹ। ਅਗਲੇ ਨੇ ਵੇਖੋ ਕੀ ਲਿਖਿਆ, ਇਹਨੇ ਲਿਖਿਆ ਪੰਜਾਬ ਵਿੱਚ ਇਸ ਨੂੰ ਪੰਜ ਹਜ਼ਾਰ ਮਹੀਨਾ ਦਿੰਦੇ ਹੋਣੇ ਨੇ ਤੇ ਕੈਨੇਡਾ 'ਚ ਕੁੜੀ ਨੂੰ ਪੰਜ ਹਜ਼ਾਰ ਡਾਲਰ ਬਣਦਾ ਹੋਣਾ ਤੇ ਡਾਲਰ ਦੀ ਕੀਮਤ ਵੇਖ ਲਓ ਕਿੰਨੀ ਹੈ। ਹੁਣ ਕਈ ਲੋਕ ਕਹਿਣਗੇ ਕਿ ਹਾਂ ਯਾਰ, ਇਹ ਤਾਂ ਗੱਲ ਸਹੀ ਹੈ, ਤੇ ਉਹਨਾਂ ਲਈ ਜਵਾਬ ਇਹ ਹੈ ਕਿ ਜਿਹੜੀ ਗੋਭੀ ਵੀਹ ਰੁਪਏ ਕਿਲੋ ਪੰਜਾਬ 'ਚ ਵਿਕ ਰਹੀ ਏ, ਉਹੀ ਗੋਭੀ ਦਾ ਫੁੱਲ ਕੈਨੇਡਾ 'ਚ ਅੱਠ ਡਾਲਰ ਦਾ ਮਿਲਦਾ ਹੈ। ਜੇ ਕਮਾਈ ਉੱਥੇ ਵੱਧ ਹੈ ਤਾਂ ਮਹਿੰਗਾਈ ਵੀ ਦਸ ਗੁਣਾ ਵੱਧ ਹੈ। ਮੈਂ ਤਾਂ ਸਲੂਟ ਕਰਾਂਗਾ ਪੰਜਾਬ 'ਚ ਕੰਮ ਕਰਦੀ ਇਸ ਧੀ ਨੂੰ, ਤੇ ਜੇ ਤੁਸੀਂ ਵੀ ਪੰਜਾਬ ਵਾਲੀ ਧੀ ਨੂੰ ਸਪੋਰਟ ਕਰਦੇ ਹੋ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।